ਨੇ।
ਅੱਛਾ।
ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇਵਾਂ ਕਿਵੇਂ ਘਰੇ ਸਾਫ਼ ਕਰ ਸਕਦੇ ਹੋ ਤੁਸੀਂ। ਜੇ ਆਪਾਂ ਤੋਂ ਸਾਫ਼ ਕਰਾਉਣਾ, ਆਪਾਂ ਪੰਜਾਹ ਰੁਪਏ ਲੈ ਸਕਦੇ ਉੱਤੇ, ਐਂ ਪੂਰਾ ਕਲੀਨ ਕਰਕੇ ਦੇਵਾਂਗੇ।
ਸਿੱਖ। ਠੀਕ ਹੈ, ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਜੇ ਕਿਸੇ ਨੇ ਬਾਏ ਕਰਨਾ ਹੋਵੇ ਪੀਸੀ, ਆਪਾਂ ਤੁਹਾਨੂੰ ਫੋਟੋ ਹੀ ਪਾ ਦਾਂਗੇ।
ਹਾਂਜੀ, ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਕਿਵੇਂ ਲੱਗੀ ਵੀਡੀਓ ਤੁਹਾਨੂੰ।
ਆਪਾਂ ਘੱਟ ਤੋਂ ਘੱਟ ਰੇਟ 'ਚ ਪੀਸੀ ਆਪਾਂ ਉਹਨਾਂ ਨੂੰ ਦੇ ਦਿਆਂਗੇ।
ਬਾਕੀ ਹਾਂ, ਇਹ ਪੀਸੀ ਆ ਜਿਹੜਾ, ਇਹ ਸੇਲ ਹੈਗਾ। ਕਿੰਨੇ ਕਿੰਨਾ ਮੁੱਲ ਹੈ ਇਹਦਾ?
ਇਹਦਾ ਜੀ ਹੈਗਾ ਅਠਾਈ ਹਜ਼ਾਰ।
ਅਠਾਈ ਹਜ਼ਾਰ। ਕੀ ਪ੍ਰੋਸੀਜਰ ਹੈ ਜੀ ਸਾਰਾ?
ਇਹ ਆਪਾਂ ਜੀ ਮਹੀਨਾ ਚਲਾਇਆ ਹੈਗਾ ਸਾਰਾ।
ਠੀਕ ਹੈ ਜੀ।
ਇਹ ਆਪਾਂ ਕੋਈ ਉਹ ਛੇੜਖਾਨੀ ਨਹੀਂ ਕਰੀ ਇਹਦੇ ਨਾਲ, ਆਪਾਂ ਆਪ ਖੁਦ ਕੋਲੇ ਬਹਿ ਕੇ ਆਪਦਾ ਕਸਟਮਾਈਜ਼ ਕਰਾਇਆ ਸੀਗਾ।
ਠੀਕ ਹੈ ਜੀ। ਰੈਮ ਵਗੈਰਾ ਕਿੰਨੇ ਹੈਗੇ?
ਰੈਮ ਵਗੈਰਾ ਜੀ ਅੱਠ ਜੀ ਬੀ ਰੈਮ ਹੈਗੀ।
ਠੀਕ ਹੈ।
ਗ੍ਰਾਫਿਕ ਕਾਰਡ ਲੱਗਿਆ ਹੋਇਆ ਜੀ R X A M D the R X ਪੰਜ ਸੌ ਪੰਜਾਹ। ਸੀ ਪੀ ਯੂ ਲਵਾਇਆ ਸੀ ਜੀ ਆਈ ਫਾਈਵ ਸਿਕਸਥ ਜਨਰੇਸ਼ਨ।
ਠੀਕ ਹੈ। ਠੀਕ ਹੈ, ਠੀਕ ਹੈ।
ਹੋਰ ਵੀ ਜੇ ਕੋਈ ਜਾਣਕਾਰੀ ਲੈਣੀ ਹੋਈ ਜੀ, ਮੈਨੂੰ ਮੈਸੇਜ ਕਰ ਲਿਓ ਜੀ। ਮੈਂ ਇੱਕ ਐਕਸ ਅੰਡਰਸਕੋਰ ਸੈਵਨ ਇੰਸਟਾਗ੍ਰਾਮ ਦੀ I D ਹੈ ਜੀ।
ਠੀਕ ਹੈ ਜੀ, ਠੀਕ ਹੈ। ਬਾਈ ਨਾਲ ਗੱਲਬਾਤ ਕਰ ਲਿਓ ਮੈਸੇਜ ਕਰਕੇ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਵੀ ਨਵੇਂ ਨੇ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਆਪਾਂ ਤੁਹਾਨੂੰ
ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਨੂੰ।
ਆਹ ਦੇਖੋ ਜੀ, ਰੇਤਾ ਕਿਹੜੀ ਤਰ੍ਹਾਂ ਨਾਲ ਪਿਆ ਹੋਇਆ ਸੀ।
ਆਹ ਦੇਖੋ ਤੇ ਆਹ ਦੇਖੋ ਤੇ ਆਹ ਇਧਰੋਂ ਮਾੜੇ ਸਾਫ਼ ਜਿਹੇ ਕਰੇ ਸੀਗੇ, ਇਹ ਦੇਖੋ ਤੇ ਆਹ ਰੇਤਾ ਦੇਖੋ। ਇਹ ਸਫਾਈ ਕਰਨੀ ਚਾਹੀਦੀ ਹੈ ਘੱਟੋ ਘੱਟ ਵੀਹ ਪੱਚੀ ਦਿਨਾਂ ਬਾਅਦ। ਇਹਨੂੰ ਆਪਾਂ ਅੱਗੇ ਚਲਾ ਕੇ ਵੀ ਦਿਖਾਵਾਂਗੇ। ਹੁਣ ਕੇਰਾ ਸਾਰਾ ਖੁੱਲ੍ਹ ਹੀ ਜਾਂਦਾ ਹੈਗਾ।
ਆਪਾਂ ਹੁਣ ਤੁਹਾਨੂੰ ਖੋਲ੍ਹਣ ਤੋਂ ਬਾਅਦ ਮਿਲਾਂਗੇ ਸਭ।
ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਮਿਲ
ਆਹ ਦੇਖੋ ਮਿੱਤਰੋ, ਆਪਣੇ ਕੋਲ ਕਿੰਨਾ ਖਰਾਬ ਹੋਇਆ ਪਿਆ ਸੀ ਜੀ।
ਆਹ ਦੇਖੋ ਜੀ, ਸੁੱਚਾਂ ਸਾਰੀਆਂ ਕੱਢਤੀਆਂ, ਹੁਣ ਕਲੀਨ ਕਰਨਾ। ਦੇਖੋ ਜੀ,
ਆਹ ਦੇਖੋ ਜੀ, ਆਪਾਂ ਇੰਨੇ ਕੁ ਚੋਂ ਕਲੀਨ ਕਰਕੇ ਦਿਖਾਉਣਾ ਨਾ, ਬਾਕੀ ਦੇਖੋ।
ਆਹ ਸੁੱਚਾਂ ਜਿਹੜੀਆਂ ਆਪਾਂ ਕਲੀਨ ਕਰਕੇ ਪਾਤੀਆਂ। ਤੇ ਜੁੜੇ ਰਹੋ ਵੀਡੀਓ ਦੇ ਨਾਲ।
ਆਹ ਦਿਖਾ ਦੇ ਇੱਧਰ ਮੂਹਰੇ, ਆਹ ਖਰਾਬ ਸੁੱਚਾਂ ਸਾਰੀਆਂ। ਆਹ ਦੇਖੋ ਜੀ, ਆਹ ਕਲੀਨ ਕਰੀਆਂ ਨੇ ਆਪਾਂ,
ਆਹ ਦੇਖੋ ਜੀ, ਆਹ ਤੇ ਇਹਨਾਂ 'ਚ ਕਿੰਨਾ ਫਰਕ।
ਆਹ ਕਲੀਨ ਕਰੀਆਂ ਨੇ ਜੀ ਆਪਾਂ ਸਾਰੀਆਂ।
ਇੰਨਾ ਰੇਤਾ ਪੈ ਜਾਂਦਾ ਇਹਨੂੰ। ਥੋੜ੍ਹਾ ਜਿਹਾ ਟਾਈਮ ਹੋ ਗਿਆ ਸੀਗਾ, ਡੇਢ ਦੋ ਮਹੀਨੇ ਵਾਂਗੂ ਹੋ ਗਿਆ ਸੀਗਾ। ਇਹ ਉਹ ਵੀਹ ਪੱਚੀ ਕੁ ਦਿਨਾਂ ਦੇ ਅੰਦਰ ਅੰਦਰ ਸਾਫ਼ ਕਰਨੇ ਚਾਹੀਦੇ ਨੇ। ਟੱਚ ਆ ਜਿਹੜੇ ਆ, ਉਹ ਵਧੀਆ ਕੰਮ ਕਰਦੇ ਇਹਨਾਂ ਦੇ। ਆਹ ਦੇਖੋ ਜੀ, ਕਰਤਾ ਜਮਾਂ ਕਲੀਨ। ਪਹਿਲਾਂ ਦੇਖੋ ਤੇ ਹੁਣ ਦੇਖੋ।
ਆਹ ਆਪਣਾ ਜੀ ਉੱਤੇ ਵਾਲੀ ਚੀਜ਼ ਆ ਤਾਂ ਜੀ ਆਪਾਂ ਨੂੰ ਕਲੀਨ ਹੋ ਨਹੀਂ ਰਹੀ, ਨਹੀਂ ਆਪਾਂ ਤਾਂ ਆਹ ਵੀ ਕਲੀਨ ਕਰ ਦਿੰਦੇ। ਚਲੋ ਕੋਈ ਨਹੀਂ, ਆਪਾਂ ਹਾਂ ਨੀਚੇ ਨੀਚੇ ਆਪਾਂ ਕਰਤਾ ਜੀ।
ਇਹ ਆਹ ਆਹ ਚੀਜ਼ ਨੂੰ ਜਰ ਪੈ ਗਈ ਹੈ ਨਾ। ਹੂੰ।
ਇਹ ਸੁੱਚਾਂ ਦੇ ਵਿੱਚ ਵੀ ਹਨਾ, ਦੇਖੋ ਮਿੱਤਰੋ, ਆਹ ਦੇਖੋ, ਆਹ ਸਾਈਡਾਂ ਤੇ ਕਿੰਨਾ ਰੇਤਾ ਹੈਗਾ, ਇਹਦੀ ਵੀ ਬੁਰਸ਼ ਮਾਰਨਾ ਚਾਹੀਦਾ ਹੈ।
ਆਹ ਰੇਤਾ ਜਿਹਾ ਰਹਿ ਜਾਂਦਾ ਜੀ। ਇਹਦੇ ਬੁਰਸ਼ ਮਾਰ ਕੇ ਜੀ ਇਹ ਵੱਧ ਲਾਈਫ ਟਾਈਮ ਚੱਲ ਸਕਦਾ ਜੀ।
ਹਾਂਜੀ, ਜੁੜੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਸਾਰੇ ਇਨਫੋਰਮੇਸ਼ਨ ਦੇਵਾਂਗੇ।
ਇਹ ਪਹਿਲਾਂ ਜੀ ਆਪਾਂ ਇੱਕ ਫੋਟੋ ਕਲਿੱਕ ਕਰਕੇ ਰੱਖ ਲੈਂਦੇ ਜੀ ਸਾਰੇ ਕੀਬੋਰਡ ਦੀ, ਵੀ ਕਿਵੇਂ ਲੱਗੇ ਹੋਏ ਸੀ ਸੁੱਚਾਂ।
ਕਈ ਵਾਰ ਭੁੱਲ ਜੇ ਹਾਂ ਵੀ ਕਿਹੜਾ ਕਿੱਥੇ ਸੀਗਾ ਬਟਨ।
ਇਹ ਤੋਂ ਬਾਅਦ ਜੀ ਆਪਾਂ ਮੋਬਾਈਲ 'ਚੋਂ ਦੇਖ ਲੈਂਦੇ ਹਾਂ ਵੀ ਕਿਹੜੀ ਸੁੱਚ ਕਿੱਥੇ ਲੱਗਣੀ ਹੈ ਜੀ।
ਹਾਂਜੀ, ਜੁੜੇ ਰਹੋ ਵੀਡੀਓ ਦੇ ਨਾਲ। ਬਾਕੀ
ਆਹ ਦੇਖੋ ਜੀ, ਆਪਣੇ ਆਹ ਜਿਹੜੀ ਆਹ ਐ ਤਾਰ ਵਾਲੀਆਂ ਸੁੱਚਾਂ ਹੁੰਦੀਆਂ ਨੇ ਜੀ, ਆਹ ਪਹਿਲਾਂ ਇੱਥੇ ਇੱਕ ਉਹ ਦਿੱਤੇ ਹੋਏ ਨੇ ਸਕੰਜੇ ਆਪਣੇ ਇੱਥੇ ਦਿੱਤੇ ਹੋਏ ਨੇ ਜੀ। ਇਹਨੂੰ ਐ ਲੰਬਾ ਕਰਕੇ ਜੀ ਥੱਲੇ ਸਿੱਟ ਲਓ ਕੇਰਾਂ ਇੱਕ ਵਾਰੀ। ਇਹ ਤੋਂ ਬਾਅਦ ਸੁੱਚ ਲੈ ਕੇ ਜੀ ਇਹਨੂੰ ਐ ਸਲੋਟ ਐ ਨੀਚੇ ਨੂੰ ਦੇਖ ਕੇ ਉਹ ਐ ਸਮਾਰ ਕੇ ਪ੍ਰੈਸ ਕਰ ਦਿਓ ਜੀ, ਜਿੰਨਾ ਚਿਰ ਲੱਗਦੇ ਨਹੀਂ। ਉਹ ਨੀਚੇ ਦਿਖਾ ਦੇ, ਉਹ ਪਿੰਨਾਂ ਲੱਗ ਗਈਆਂ ਜੀ, ਸਾਈਡ ਦੀ ਦਿਖਾ ਦਿਓ ਜੀ। ਠੀਕ ਹੈ ਜੀ। ਆਹ ਆਪਣੀ ਚਾਰ ਸੁੱਚਾਂ ਪਿੰਨ ਵਾਲੀਆਂ ਸੀਗੀਆਂ ਜੀ, ਇਹ ਲਾਤੀਆਂ ਆਪਾਂ।
ਹਾਂਜੀ, ਆਪਾਂ ਅੱਧੇ ਅੱਧੀਆਂ ਸੁੱਚਾਂ ਲਾਤੀਆਂ ਤੇ ਬਾਕੀ ਪ੍ਰੋਸੈਸ ਚੱਲੀ ਜਾਂਦਾ, ਸੁੱਚਾਂ ਦਾ ਲਾ ਰਹੇ ਹਾਂ।
ਆਹ ਦੇਖੋ ਜੀ, ਆਪਾਂ ਕੋਈ ਦਿੱਕਤ ਨਹੀਂ ਸੁੱਚਾਂ ਲਾਉਣ 'ਚ ਵੀ।
ਹਾਂਜੀ, ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ, ਸਾਰੇ ਵੀਡੀਓ ਚਲਾ ਕੇ ਦਿਖਾਵਾਂਗੇ ਸਾਰਾ ਸੈੱਟ। ਆਲ ਓਕੇ ਆ ਪੀਸੀ, ਵਾਈਫਾਈ ਜੁੜ ਗਿਆ ਨਾਲ
ਆਹ ਵਾਈਫਾਈ ਨਾਲ ਜੁੜਿਆ ਹੋਇਆ ਜੀ, ਸਭ ਓਕੇ ਆ ਜੀ। ਆਹ ਦੇਖ ਲਓ ਜੀ, ਆਪਾਂ ਕੀਬੋਰਡ ਚੈੱਕਰ ਭਰ ਦਿੰਦੇ ਹਾਂ ਜੀ। ਆਹ ਦੇਖੋ ਜੀ, ਆਪਣੇ ਸਾਹਮਣੇ ਆ ਗਿਆ। ਜੇ ਤਾਂ ਜੀ ਆਪਣੀ ਇਹ ਗ੍ਰੀਨ ਹੋਊਗੀ, ਆਪਣਾ ਜੀ ਵਧੀਆ ਕੀਬੋਰਡ ਸਹੀ ਉਹ ਚੀਜ਼ ਚੱਲੂਗੀ।
ਜਮਾ। ਹਾਂਜੀ, ਜਿਵੇਂ ਆਹ ਚੀਜ਼ ਗ੍ਰੀਨ ਆ ਗਈ।
ਆਹ ਚੀਜ਼ ਗ੍ਰੀਨ ਹੋਣਗੀਆਂ ਜੀ। ਆਹ ਆਹ ਦੇਖੋ ਜੀ, ਸਿਕਸ ਦੱਬਿਆ, ਸਿਕਸ ਗ੍ਰੀਨ ਹੋ ਗਿਆ।
ਠੀਕ
ਇੱਕ ਦੱਬਿਆ ਜੀ, ਦੋ, ਤਿੰਨ, ਚਾਰ, ਪੰਜ।
ਵੀ ਇਹ ਚੀਜ਼ਾਂ ਸੁੱਚਾਂ ਜਮਾ ਓਕੇ ਨੇ।
ਹਾਂਜੀ, ਇਹ ਓਕੇ ਨੇ ਜੀ ਸੁੱਚਾਂ ਸਾਰੀਆਂ।
ਠੀਕ ਹੈ, ਆਲ ਓਕੇ ਆ ਪੀਸੀ।
ਆਹ ਤੁਹਾਨੂੰ ਦਿਖਾ ਦਿੰਦੇ ਜੀ ਕਿਰਾਂ ਸਾਰੀਆਂ ਸੁੱਚਾਂ ਦੱਬ ਕੇ, ਚੈੱਕ ਕਰ ਲਿਓ ਤੁਸੀਂ।
ਠੀਕ ਹੈ,
ਇੱਧਰਲੀਆਂ ਦੇਖ ਲਓ ਜੀ,
ਇਹ ਸਾਰਿਆਂ ਤੇ ਗ੍ਰੀਨ ਮਾਰਕ ਹੀ ਆਉਂਦਾ,
ਦੇਖੀ ਜਾਓ ਜੀ ਤੁਸੀਂ।
ਸਾਰਿਆਂ ਸੁੱਚਾਂ ਓਕੇ ਨੇ।
ਆਹ ਦੇਖ ਲਓ ਜੀ ਸਾਰੀਆਂ ਸੁੱਚਾਂ ਬਾਰੇ ਆਪਣੇ। ਓਹੋ,
ਸਾਰੇ ਗ੍ਰੀਨ ਹੋ ਗਏ, ਸਾਰੀਆਂ ਸੁੱਚਾਂ ਓਕੇ ਨੇ।
ਆਹ ਕੀ ਤਾਂ ਜੀ ਆਪਣੇ ਕੰਪਿਊਟਰ 'ਚ ਹੀ ਨਹੀਂ ਹੈਗੀ ਜੀ। ਆਹ ਆਹ ਕੀ ਹੈ ਨਹੀਂ ਜੀ ਆਪਣੇ ਆਪਣੇ ਕੀਬੋਰਡ 'ਚ। ਆਹ ਹੋਰ ਸਾਰੇ ਜੀ ਹੋ ਗਏ ਆਪਣੇ, ਓਕੇ ਆ।
ਇੱਧਰ ਵੀ ਹੈ ਨਹੀਂ ਤੇ ਇੱਧਰ ਵੀ ਹੈ।
ਓਕੇ ਜੀ, ਆਪਣਾ ਕੀਬੋਰਡ ਐ ਉਹ ਠੀਕ ਕਰਨਾ ਜੀ ਆਪਾਂ। ਇੱਕ ਵਾਰੀ ਮਾਊਸ ਦੀ ਵੀ ਲੈ ਕੇ ਆਵਾਂਗਾ, ਹਾਂ, ਫਿਰ ਆਪਾਂ ਸੀ ਪੀ ਯੂ ਦਾ ਉਹ ਕਰਾਂਗੇ ਜੀ।
ਤੇ ਆਪਣੇ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬ, Happy vlogs ਉੱਨੀ, ਤੇ ਨਾਲ ਹੀ ਕਰ ਦਿਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ। ਧੰਨਵਾਦ।